ਕਿ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਉੱਭਰ ਕੇ ਆਏਗੀ ਔਰ ਕਾਂਗਰਸ ਪਾਰਟੀ ਦੀਆਂ ਸਭ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਨੂੰ ਮਿਲਣਗੀਆਂ। ਔਰ ਜੋ ਕਹਿੰਦੇ ਸਨ, ਉਸੇ ਤਰ੍ਹਾਂ ਦਾ ਹੀ ਵੇਖਣ ਨੂੰ ਮਿਲਿਆ। ਔਰ ਜਿਸ ਪ੍ਰਕਾਰ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਮਹਿਜ਼ 26 ਮਹੀਨਿਆਂ ਦੇ ਸਮੇਂ ਦੇ ਵਿੱਚ ਨਕਾਰਿਆ, ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਗੱਲ ਹੈ। ਅੱਜ ਜਿਹੜੀ 100 ਸਾਲ ਤੋਂ ਵੱਧ ਪੁਰਾਣੀ ਪਾਰਟੀ ਹੈ Akali Dal, ਜਿਹੜਾ ਕਿ ਬਾਦਲ ਦਲ ਬਣ ਕੇ ਰਹਿ ਗਿਆ, ਮੁਕੰਮਲ ਤੌਰ ਤੇ ਹਾਸ਼ੀਏ ਤੇ, ਯਾਨੀ ਕਿ ਪੂਰਾ ਮੁਕੰਮਲ ਅੰਤ ਹੋ ਚੁੱਕਿਆ ਹੈ। ਪਹਿਲੀ ਵਾਰੀ ਹੋਇਆ ਹੈ ਕਿ ਬੀਜੇਪੀ, ਜਿਹੜੀ ਬੀਜੇਪੀ ਪਾਰਟੀ ਹੈ, ਇਹਨੂੰ ਇੱਕ ਸੀਟ ਪੰਜਾਬ ਦੇ ਵਿੱਚ ਨਹੀਂ ਮਿਲੀ। ਇਹ ਸਾਡੇ ਵਾਸਤੇ ਬਹੁਤ ਵੱਡੀ ਗੱਲ ਆ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਨਤੀਜਿਆਂ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਸਿਆਸੀ ਸਮੀਕਰਨ ਤੇਜ਼ੀ ਨਾਲ ਬਦਲਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਕਾਂਗਰਸ ਨੇ ਵੱਡੀ ਜਿੱਤ ਹਾਸਲ ਕੀਤੀ ਹੈ। 13 ਸੀਟਾਂ ਦੇ ਵਿੱਚੋਂ 7 ਸੀਟਾਂ ਦੇ ਉੱਤੇ ਕਾਂਗਰਸ ਕਾਬਜ਼ ਹੋ ਗਈ ਹੈ, ਯਾਨੀ ਕਿ ਕਾਂਗਰਸ ਦੇ ਹੁਣ 7 ਐਮਪੀ ਲੋਕ ਸਭਾ ਦੇ ਵਿੱਚ ਪਹੁੰਚ ਰਹੇ ਨੇ। ਤੇ ਇਸ ਨੂੰ ਲੈ ਕੇ Raja Warring ਨੇ, ਜੋ ਖੁਦ ਵੀ ਐਮਪੀ ਬਣ ਗਏ ਨੇ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਵੀ ਨੇ, ਉਹਨਾਂ ਨੇ ਵਰਕਰਾਂ ਦਾ, ਲੀਡਰਸ਼ਿਪ ਦਾ ਧੰਨਵਾਦ ਕੀਤਾ ਹੈ ਤੇ ਨਾਲ ਹੀ Raja Warring ਨੇ ਵਿਰੋਧੀਆਂ ਦੇ ਉੱਤੇ ਵੀ ਨਿਸ਼ਾਨੇ ਸਾਧੇ ਨੇ।
ਅਗਰ ਮੈਂ ਗੱਲ ਕਰਾਂ ਆਪੋਜੀਸ਼ਨ ਪਾਰਟੀਆਂ ਦੀ, ਮੈਂ ਪਹਿਲਾਂ ਹੀ ਅਕਸਰ ਕਹਿੰਦਾ ਸੀ, ਬੋਲਦਾ ਕਿ ਮੈਂ ਨਾ 13-0 ਦੀ ਗੱਲ ਕਰਾਂ, ਨਾ 0-13 ਦੀ ਗੱਲ ਕਰਾਂ। ਅਕਸਰ ਹੀ ਮੈਂ ਤੇ ਪ੍ਰਤਾਪ ਸਿੰਘ ਬਾਜਵਾ ਜੀ ਹੋਰਾਂ ਨੇ ਕਦੇ ਕੋਈ ਨੰਬਰ ਨਹੀਂ ਇਸ ਤਰ੍ਹਾਂ ਦਾ ਦਿੱਤਾ ਸੀ ਔਰ ਅਸੀਂ ਦੋਨੋਂ ਜਾਣੇ ਹਮੇਸ਼ਾ ਅਕਸਰ ਇੱਕ ਗੱਲ ਕਹਿੰਦੇ ਸਾਂ ਕਿ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਉੱਭਰ ਕੇ ਆਏਗੀ ਔਰ ਕਾਂਗਰਸ ਪਾਰਟੀ ਦੀਆਂ ਸਭ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਨੂੰ ਮਿਲਣਗੀਆਂ। ਔਰ ਜੋ ਕਹਿੰਦੇ ਸਨ, ਉਸੇ ਤਰ੍ਹਾਂ ਦਾ ਹੀ ਵੇਖਣ ਨੂੰ ਮਿਲਿਆ। ਔਰ ਜੋ ਪ੍ਰਤਾਪ ਸਿੰਘ ਬਾਜਵਾ ਵੀ ਕਦੇ-ਕਦੇ ਮਜ਼ਾਕੀਆ ਪੰਚ ਕਹਿ ਦਿੰਦੇ ਆ ਵੀ ਦਾਰੇ ਦਾ ਭਰਾ ਹੁਣ ਜਾ ਰਿਹਾ ਹੈ, ਜੋ ਇਹਨਾਂ ਨੇ ਕਿਹਾ ਸੀ, ਉਹ ਕਈ ਵਾਰੀ ਜ਼ੁਬਾਨ ਤੇ ਸਰਸਵਤੀ ਬੈਠੀ ਹੁੰਦੀ ਹੈ। ਸੋ ਸੱਚੇ ਪਾਤਸ਼ਾਹ ਨੇ ਉਹ ਵੀ ਮੁਕੰਮਲ ਜੋ ਇਹਨਾਂ ਨੇ ਕਿਹਾ, ਉਹਦੇ ਤੇ ਲੁਧਿਆਣੇ ਦੇ ਲੋਕਾਂ ਨੇ ਮੋਹਰ ਲਾ ਦਿੱਤੀ ਗਈ ਹੈ।
ਔਰ ਜਿਸ ਪ੍ਰਕਾਰ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਮਹਿਜ਼ 26 ਮਹੀਨਿਆਂ ਦੇ ਸਮੇਂ ਦੇ ਵਿੱਚ ਨਕਾਰਿਆ, ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਗੱਲ ਹੈ। ਮੈਨੂੰ ਲੱਗਦਾ ਕਿ ਸਾਨੂੰ ਕਿਸੇ ਤੇ ਟਿੱਪਾ ਟਿੱਪਣੀ ਕੀਤੇ ਬਿਨਾਂ ਇਹ ਇੱਕ ਸੁਨੇਹਾ ਹੈ ਸਮੁੱਚੇ Punjab ਦੇ ਲੋਕਾਂ ਦਾ ਸੱਤਾਧਰ ਪਾਰਟੀ ਨੂੰ ਕਿ ਅਸੀਂ ਤੁਹਾਨੂੰ ਮੁਕੰਮਲ ਤੌਰ ਤੇ ਨਕਾਰ ਦਿੱਤਾ ਗਿਆ ਹੈ। ਮਹਿਜ਼ 3 ਸੀਟਾਂ ਆਉਣੀਆਂ, ਜਿਹੜੇ 92 ਸੀਟਾਂ ਦੇ ਨਾਲ ਜਿੱਤ ਕੇ ਗਏ ਸਨ, ਜਿਨ੍ਹਾਂ ਦਾ ਕਬਜ਼ਾ ਸੀ 92 ਵਿਧਾਨ ਸਭਾ ਤੇ, ਲੇਕਿਨ ਕੇਵਲ 3 ਸੀਟਾਂ ਆਉਣੀਆਂ। ਮੈਂ ਸਮਝਦਾ ਹਾਂ ਕਿ ਇਹ ਆਮ ਆਦਮੀ ਪਾਰਟੀ ਜਿਹੜੀ ਰੋਜ਼ਾਨਾ ਬੜੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਹੈ, ਉਹਦੇ ਕਾਰਜਕਾਲ ਤੇ Punjab ਦੇ ਲੋਕਾਂ ਨੇ ਮੋਹਰ ਲਾ ਦਿੱਤੀ ਗਈ ਹੈ। ਔਰ ਸ਼੍ਰੋਮਣੀ Akali Dal ਮਹਿਜ਼ 13 ਚੋਂ ਮਸਾਂ ਇੱਕ ਸੀਟ, ਉਹ ਵੀ ਪਰਿਵਾਰਕ ਸੀਟ, ਆਪਦੇ ਘਰ ਦੀ ਸੀਟ। ਸਾਰਾ ਸ਼੍ਰੋਮਣੀ Akali Dal ਅੱਜ ਮੈਂ ਸਮਝਦਾ ਕਿ ਬਹੁਤ ਨਿਰਾਸ਼ ਹੈ ਔਰ ਜਿਸ ਪ੍ਰਕਾਰ ਦੇ ਹਾਲਾਤ ਨੇ ਸ਼੍ਰੋਮਣੀ Akali Dal ਦੇ, ਉਹ ਸਾਰੇ Punjab ਦੇ ਲੋਕਾਂ ਦੇ ਸਾਹਮਣੇ ਨੇ, ਕਿਉਂਕਿ ਜਿਹੜਾ ਡਬਲ ਸਟੈਂਡਰਡ ਹੈ ਨਾ, ਉਹਨੂੰ ਲੋਕ ਪਸੰਦ ਨਹੀਂ ਕਰਦੇ। ਤੁਸੀਂ ਬਹੁਤ ਸਮਾਂ ਟਰਾਈ ਕਰਦੇ ਰਹੇ ਕਿ ਬੀਜੇਪੀ ਦੇ ਨਾਲ ਸਾਡਾ ਗਠਬੰਧਨ ਹੋਏਗਾ। ਅਲਟੀਮੇਟਲੀ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਗੱਲ ਮੁੱਕ ਚੁੱਕੀ ਸੀ, ਲੇਕਿਨ ਫੇਰ ਕਿਤੇ ਨਾ ਕਿਤੇ ਮੇਰੇ ਖਿਆਲ ਲੋਕਾਂ ਨੇ ਪ੍ਰੈਸ਼ਰ ਥੱਲੇ ਉਹਨਾਂ ਨੂੰ ਇਹ ਫੈਸਲਾ ਲੈਣਾ ਪਿਆ ਕਿ ਅਸੀਂ ਆਪ ਇੰਡੀਪੈਂਡੈਂਟ ਚੁਣਾਵ ਲੜਾਂਗੇ। ਅੱਜ ਜਿਹੜੀ 100 ਸਾਲ ਤੋਂ ਵੱਧ ਪੁਰਾਣੀ ਪਾਰਟੀ ਹੈ Akali Dal, ਜਿਹੜਾ ਕਿ ਬਾਦਲ ਦਲ ਬਣ ਕੇ ਰਹਿ ਗਿਆ, ਮੁਕੰਮਲ ਤੌਰ ਤੇ ਹਾਸ਼ੀਏ ਤੇ, ਜਾਣੀ ਕਿ ਪੂਰਾ ਮੁਕੰਮਲ ਅੰਤ ਹੋ ਚੁੱਕਿਆ ਹੈ, ਮੇਰੇ ਸਤਿਕਾਰਯੋਗ ਭਰਾਓ। ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਅੱਜ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਕਿ 26 ਸਾਲਾਂ 'ਚ ਪਹਿਲੀ ਵਾਰੀ ਹੋਇਆ ਹੈ ਕਿ ਬੀਜੇਪੀ, ਜਿਹੜੀ ਬੀਜੇਪੀ ਪਾਰਟੀ ਹੈ, ਇਹਨੂੰ ਇੱਕ ਸੀਟ Punjab ਦੇ ਵਿੱਚ ਨਹੀਂ ਮਿਲੀ। ਇਹ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ। ਔਰ Punjab ਦੇ ਲੋਕਾਂ ਨੇ ਜਿਸ ਪ੍ਰਕਾਰ ਦਾ ਬੀਜੇਪੀ ਦਾ ਵਿਤਕਰਾ ਸੀ Punjab ਦੇ ਲੋਕਾਂ ਨਾਲ, ਔਰ ਜਿਸ ਪ੍ਰਕਾਰ ਦੇ ਹਾਲਾਤ ਬਣਾ ਦਿੱਤੇ ਗਏ ਸਨ ਸਾਡੇ ਕਿਸਾਨ ਭਰਾਵਾਂ ਦੇ, ਔਰ ਇੱਕ ਵੀ ਕੋਈ ਨਵੀਂ ਡਿਵੈਲਪਮੈਂਟ ਔਰ ਇੱਕ ਵੀ ਚੀਜ਼ ਮਗਰਲੇ 10 ਸਾਲਾਂ 'ਚ Punjab ਨੂੰ ਨਹੀਂ ਮਿਲੀ। ਸੋ ਮੈਂ ਸਮਝਦਾ ਕਿ ਇਹ ਬੀਜੇਪੀ ਨੂੰ ਬਹੁਤ ਵੱਡਾ ਸੁਨੇਹਾ Punjab ਦੇ ਲੋਕਾਂ ਨੇ ਦਿੱਤਾ ਹੈ ਕਿ ਪੂਰੇ ਦੇਸ਼ ਭਰ ਦੇ ਵਿੱਚ ਤਾਂ ਕਿਤੇ ਤੁਹਾਡੀ ਦਾਲ ਗਲ ਸਕਦੀ ਹੈ, ਲੇਕਿਨ Punjab ਦੇ ਲੋਕ ਬੀਜੇਪੀ ਨੂੰ ਕਦੇ ਮਾਫ ਨਹੀਂ ਕਰਨਗੇ। ਸੋ ਸਾਥੀਓ, ਇਹ ਤਮਾਮ ਸਾਰੀਆਂ ਗੱਲਾਂ ਜਿਹੜਾ ਮੈਂ ਸਮਝਦਾ ਸੀ ਕਿ ਅਸੀਂ Punjab ਦੇ ਲੋਕਾਂ ਦਾ ਧੰਨਵਾਦ ਕਰੀਏ। ਔਰ ਇਹ ਇਕੱਲੀ Raja Warring ਦੀ ਜਿੱਤ ਨਹੀਂ ਹੈ, ਇਸ ਜਿੱਤ ਦੇ ਵਿੱਚ ਪੂਰੇ ਦਾ ਪੂਰਾ ਜਿਹੜਾ ਸਹਿਯੋਗ ਹੈ, ਮੈਂ ਸਮਝਦਾ ਕਿ ਜਿਹੜਾ ਦੋਵਾਂ ਸਾਡੀ ਜੋੜੀ ਹਮੇਸ਼ਾ ਬਹੁਤ ਸਾਰਾ ਪਿਆਰ ਨਹੀਂ, ਅਕਸਰ ਹੀ ਹੁੰਦਾ ਹੈ ਕਿ ਜਿਹੜਾ CLP PCC ਹੈ, ਤੁਸੀਂ ਦੇਖੋ ਈਵਨ Akali Dal ਦੇ ਵਿੱਚ ਜੇ ਤੁਸੀਂ ਗੱਲ ਕਰੋਗੇ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਗੱਲ ਕਰੋਗੇ, ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਸੁਣੀ ਜਾ ਰਹੀ ਹੈ, ਬੀਜੇਪੀ 'ਚ ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਸੁਣੀ ਜਾਂਦੀ ਹੈ, ਲੇਕਿਨ ਜਿਸ ਪ੍ਰਕਾਰ ਦਾ ਪਿਆਰ ਤੇ ਸਹਿਯੋਗ ਇੱਕ ਦੂਜੇ ਤੋਂ ਮਿਲਿਆ ਔਰ CLP ਨੇ ਹਮੇਸ਼ਾ ਬਹੁਤ ਬਹੁਤ ਵੱਡਾ ਦਿਲ ਕਰਕੇ ਹਮੇਸ਼ਾ, ਬੇਸ਼ੱਕ ਮੈਂ ਉਮਰ ਛੋਟਾ, ਮੈਨੂੰ ਪਿਆਰ ਦਿੰਦੇ ਰਹੇ, ਇਹ ਮੈਨੂੰ ਲੱਗਦਾ ਉਹਦਾ ਵੀ ਨਤੀਜਾ। ਔਰ ਨਾਲ ਹੀ ਨਾਲ ਨਾ ਕੇਵਲ ਸਾਡੇ ਦੋਵਾਂ ਦਾ, ਬੇਸ਼ੱਕ ਕੋਈ ਮਾੜਾ ਮੋਟਾ ਕਿਤੇ ਨਾਰਾਜ਼ ਪਰੇਸ਼ਾਨ ਹੋਵੇ, ਔਰ ਜਦੋਂ ਅਸੀਂ ਦੋਨੋਂ ਜਾਣਿਆਂ ਨੇ ਜਾ ਕੇ ਕਿਸੇ ਨਾਲ ਗੱਲ ਕਰਨੀ, ਮੈਨੂੰ ਲੱਗਦਾ ਕਿ ਉਸ ਵੀ ਸਾਰੇ ਸਾਥੀਆਂ ਨੇ ਸਾਨੂੰ ਬਹੁਤ ਮਾਣ ਸਨਮਾਨ ਦਿੱਤਾ। ਅੱਜ ਸਮੁੱਚੀ ਕਾਂਗਰਸ ਪਾਰਟੀ ਦੀ ਇਹ ਜਿੱਤ ਹੈ, ਸਾਡੇ ਦੋਨਾਂ ਦੀ ਜਿੱਤ ਨਹੀਂ ਹੈ, it's a team work. ਤੇ ਅਸੀਂ ਸਾਰਿਆਂ ਨੂੰ ਕੋਸ਼ਿਸ਼ ਕੀਤੀ ਕਿ ਅਸੀਂ ਨਾਲ ਲੈ ਕੇ ਚੱਲੀਏ, ਔਰ ਜਦੋਂ ਵਿਅਕਤੀ ਇਹ ਸੋਚਦਾ ਵੀ ਅਸੀਂ ਸਭ ਨੂੰ ਨਾਲ ਲੈ ਕੇ ਚੱਲਣਾ ਹੈ, ਤਾਂ ਫਿਰ ਪਰਮਾਤਮਾ ਸੱਚੇ ਪਾਤਸ਼ਾਹ ਵੀ ਮੇਰਾ ਖਿਆਲ ਕਿਰਪਾ ਕਰਦਾ ਹੈ।
ਦੱਸ ਦਈਏ ਕਿ ਲੋਕ ਸਭਾ ਚੋਣਾਂ ਦੇ ਵਿੱਚ 7 ਸੀਟਾਂ ਕਾਂਗਰਸ ਨੇ ਹਾਸਲ ਕੀਤੀਆਂ ਨੇ, 3 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੇਤੂ ਬਣ ਕੇ ਐਮਪੀ ਬਣ ਗਏ ਨੇ। 2 ਸੀਟਾਂ ਦੇ ਉੱਤੇ, ਇੱਕ ਦੇ ਉੱਤੇ ਸਰਬਜੀਤ ਸਿੰਘ ਖਾਲਸਾ ਤੇ ਇੱਕ ਦੇ ਉੱਤੇ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੋਈ ਹੈ ਤੇ ਕੇਵਲ ਇੱਕ ਸੀਟ ਬਠਿੰਡੇ ਵਾਲੀ ਹੀ ਸ਼੍ਰੋਮਣੀ Akali Dal ਦੇ ਹਿੱਸੇ ਆਈ ਹੈ, ਜਿੱਥੋਂ Harsimrat Kaur Badal ਨੇ ਜਿੱਤ ਹਾਸਲ ਕੀਤੀ ਹੈ। ਹੁਣ ਦੇਖਣਾ ਹੋਵੇਗਾ ਕਿ ਇਹ ਐਮਪੀ ਪੰਜਾਬ ਦੇ ਕਿਹੜੇ-ਕਿਹੜੇ ਮੁੱਦਿਆਂ ਨੂੰ ਲੋਕ ਸਭਾ ਦੇ ਵਿੱਚ ਜਾ ਕੇ ਚੁੱਕਦੇ ਨੇ ਤੇ ਕਿੰਨਾ ਕੁ ਲੋਕਾਂ ਦਾ ਇਹਨਾਂ ਨੂੰ ਹੋਰ ਹੁੰਗਾਰਾ ਮਿਲਦਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਰਾਜਨੀਤਿਕ ਸਮੀਕਰਨ ਕਿਸ ਦਿਸ਼ਾ ਵੱਲ ਵਧਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।